ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਨਗਰੀ ਅਯੁੱਧਿਆ ਵਿਖੇ ਸ਼੍ਰੀ ਰਾਮ ਮੰਦਿਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਲੱਲਾ ਜੀ ਦੇ ਵਿਰਾਜਣ ਦੇ ਇੱਕ ਸਾਲ ਪੂਰਾ ਹੋਣ ਉਪਰੰਤ ਪੂਰਾ ਨੰਗਲ ਸ਼੍ਰੀ ਰਾਮ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ। ਇਸ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਜਿੱਥੇ ਸ਼੍ਰੀ ਰਾਮਾਇਣ ਜੀ ਦੇ ਪਾਠ ਰੱਖ ਕੇ ਭੋਗ ਪਾਏ ਗਏ, ਉੱਥੇ ਹੀ ਵੱਖ-ਵੱਖ ਪ੍ਰਕਾਰ ਦੇ ਭੰਡਾਰਿਆਂ ਦਾ ਵੀ ਆਯੋਜਨ ਕੀਤਾ ਗਿਆ। ਟਰੱਕ ਯੂਨੀਅਨ ਨੰਗਲ ਵਿਖੇ ਸ਼੍ਰੀ ਰਾਮਾਇਣ ਜੀ ਦਾ ਪਾਠ ਰਖਵਾਇਆ ਗਿਆ, ਜਿਸ ਦਾ ਅੱਜ ਭੋਗ ਪਾਇਆ ਗਿਆ ਤੇ ਜਿਸ ਉਪਰੰਤ ਅਟੁੱਟ ਲੰਗਰ ਵੀ ਵਰਤਾਇਆ ਗਿਆ। ਇਸ ਤੋਂ ਇਲਾਵਾ ਵੀ ਨੰਗਲ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸ਼੍ਰੀ ਰਾਮ ਭਗਤਾਂ ਦੇ ਵੱਲੋਂ ਲੰਗਰਾਂ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਦਸ਼ਮੇਸ਼ ਮਾਰਕੀਟ ਦੇ ਵਿੱਚ ਅੱਜ ਲੰਗਰ ਲਗਾਇਆ ਗਿਆ ਤੇ ਉਸੇ ਤਰ੍ਹਾਂ ਮੇਨ ਮਾਰਕੀਟ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਕੜ੍ਹੀ ਚਾਵਲ ਅਤੇ ਖੀਰ ਦਾ ਲੰਗਰ ਲਗਾਇਆ ਗਿਆ। ਨੰਗਲ ਦੇ ਸ਼ਰਮਾ ਸਟੋਰ ਵਿਖੇ ਵੀ ਸੰਗਤਾਂ ਦੇ ਵੱਲੋਂ ਕੁਲਚੇ ਛੋਲੇ ਅਤੇ ਖੀਰ ਦਾ ਲੰਗਰ ਲਗਾਇਆ ਗਿਆ। ਵੇਖੋ ਇਹ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਇਹ ਅਸੀਂ ਕੱਲ੍ਹ ਰਮਾਇਣ ਦਾ ਪਾਠ ਰਖਾਇਆ ਜੀ, ਆਰੰਭ ਹੋਇਆ, ਅੱਜ ਭੋਗ ਪਿਆ ਜੀ। ਭੋਗ ਪੈਣ ਉਪਰੰਤ ਅਟੁੱਟ ਲੰਗਰ ਵਰਤਿਆ ਜੀ। ਇਹ ਸਾਡਾ ਸ਼੍ਰੀ ਰਾਮ ਜੀ ਜੋ ਅਯੁੱਧਿਆ ਵਿੱਚ ਪਿਛਲੇ ਸਾਲ ਉਹਨਾਂ ਨੂੰ ਅਸਥਾਨ ਬਣਿਆ, ਉਹ ਉਹਨਾਂ ਦੀ ਯਾਦ ਦੇ ਵਿੱਚ ਅੱਜ ਪਿਛਲੇ ਸਾਲ ਦੀ ਤਰ੍ਹਾਂ ਹੁਣ ਵੀ ਇਸ ਸਾਲ ਉਹਨਾਂ ਦੀ ਯਾਦ ਵਿੱਚ ਅਸੀਂ ਆਪਣੀ ਸਾਡੀ ਤਰੱਕੀ ਹੈ ਯੂਨੀਅਨ ਦੀ, ਸਾਡੇ ਟਰੱਕ ਵੀਰਾਂ ਦੀ, ਟੈਂਕਰ ਵੀਰਾਂ ਦੀ, ਸਾਡੇ ਡਰਾਈਵਰ ਭਾਈ ਕਿਸੇ ਨਾਲ ਕੋਈ ਅਣਹੋਣੀ ਨਾ ਹੋਏ, ਉਹਨਾਂ ਦੀ ਤੰਦਰੁਸਤੀਆਂ ਵਾਸਤੇ, ਸਹੀ ਸਲਾਮਤਾਂ ਵਾਸਤੇ ਇਹ ਚੌਦਾਂ ਸਾਲ ਜਿਹੜਾ ਸੁਣਨ ਜਾਂਦਾ ਵੀ ਰਮਾਇਣ ਦਾ ਜੋ ਪਾਠ ਹੈ ਰਖਾਣਾ ਪੈਂਦਾ। ਅਸੀਂ ਅੱਗੇ ਨੂੰ ਵੀ ਰਾਮ ਲੱਲਾ ਤੇ ਜਦੋਂ ਅਸੀਂ ਅਸ਼ੀਰਵਾਦ ਚਾਹੁੰਦੇ ਵੀ ਸਾਡਾ ਪਿਆਰ ਮੁਹੱਬਤ ਇੱਦਾਂ ਬਣਿਆ ਰਹੇ ਔਰ ਅਸੀਂ ਇਸੇ ਤਰ੍ਹਾਂ ਜਿਹੜਾ ਇਹ ਪਾਠ ਹੈ ਰਮਾਇਣ ਦਾ ਅਗਲੇ ਸਾਲ ਵੀ ਆਰੰਭ ਸਾਡਾ ਇਸੇ ਤਰ੍ਹਾਂ ਹੋਵੇ, ਸਭ ਦੀ ਸੁੱਖ ਸਲਾਮਤੀ ਵਾਸਤੇ ਹੋਵੇ, ਗੱਡੀਆਂ ਦੇ ਵਾਧੇ ਹੋਣ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਲੜਾਈ ਝਗੜਾ ਨਾ ਹੋਵੇ। ਜਿਹੜੇ ਸਾਡੇ ਕਾਰੋਬਾਰ ਆ ਸਾਡੇ ਇਲਾਕੇ 'ਚ, ਪੂਰੇ ਜਗਤ ਵਿੱਚ, ਮੈਂ ਤਾਂ ਕਹਿੰਦਾ ਸਭ ਦਾ ਹੀ ਭਲਾ ਕਰੇ, ਸਭ ਦਾ ਹੀ ਭਲਾ ਕਰੇ ਔਰ ਰਾਮ ਤੋਂ ਅਸੀਂ ਇਹੀ ਅਸ਼ੀਰਵਾਦ ਚਾਹੁੰਦੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਪਿਛਲੇ ਸਾਲ ਪ੍ਰਭੂ ਸ਼੍ਰੀ ਰਾਮ ਸੱਤ ਸੌ ਸਾਲ ਬਾਅਦ ਆਪਣੀ ਜਗ੍ਹਾ ਤੇ ਬਿਰਾਜਮਾਨ ਹੋਏ ਸੀਗੇ, ਜਿਹਦੇ ਵਿੱਚ ਪੂਰੇ ਵਿਸ਼ਵ ਵਿੱਚ ਖੁਸ਼ੀ ਦਾ ਮਾਹੌਲ ਸੀਗਾ ਤੇ ਹਰ ਜਗ੍ਹਾ ਉਹਨਾਂ ਦਾ ਨਾਮ ਲਿਆ ਜਾ ਰਿਹਾ ਸੀਗਾ। ਰਮਾਇਣ ਪਾਠ ਹੋ ਰਹੇ ਤੇ ਹਵਨ ਹੋ ਰਹੇ ਤੇ ਯੱਗ ਹੋ ਰਹੇ ਤੇ ਅੱਜ ਅਸੀਂ ਇੱਕ ਸਾਲ ਬਾਅਦ ਫੇਰ ਪ੍ਰਭੂ ਸ਼੍ਰੀ ਰਾਮ ਜੀ ਨੂੰ ਯਾਦ ਕਰਕੇ ਉਹੀ ਖੁਸ਼ੀਆਂ ਦਿਨ ਦੁਬਾਰਾ ਫੇਰ ਮਨਾ ਰਹੇ, ਜਿਹਦੇ ਕਰਕੇ ਕੱਲ੍ਹ ਸਵੇਰੇ ਰਮਾਇਣ ਦਾ ਪਾਠ ਰੱਖਿਆ ਗਿਆ ਸੀਗਾ ਤੇ ਹੁਣ ਹਵਨ ਯੱਗ ਦੇ ਨਾਲ ਸੰਪੰਨ ਹੋਇਆ ਏ ਤੇ ਨਾਲ ਹੀ ਅਟੁੱਟ ਲੰਗਰ ਵਰਤ ਰਿਹਾ ਏ।
ਸਾਡੀ ਯੂਨੀਅਨ ਦੇ ਵੱਲੋਂ ਇਹ ਉਪਰਾਲਾ ਯੂਨੀਅਨ ਦੀ ਖੁਸ਼ਹਾਲੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਲਈ ਕੀਤਾ ਗਿਆ ਹੈ। ਅਸੀਂ ਪ੍ਰਭੂ ਸ਼੍ਰੀ ਰਾਮ ਜੀ ਅੱਗੇ ਇਹ ਅਰਦਾਸ ਬੇਨਤੀ ਕੀਤੀ ਹੈ, ਇਹ ਹਵਨ ਯੱਗ ਦੇ ਨਾਲ, ਇਹ ਹੂਤੀ ਦੇ ਨਾਲ ਕਿ ਹੇ ਪ੍ਰਭੂ ਸ਼੍ਰੀ ਰਾਮ, ਇਹ ਸਾਡੀ ਜਿਹੜੀ ਯੂਨੀਅਨ ਹੈ ਇਹਨੂੰ ਇੰਨਾ ਅੱਗੇ ਲੈ ਕੇ ਜਾਇਓ, ਸਾਡੇ ਇਲਾਕੇ ਦੀ ਇੰਡਸਟਰੀ ਨੂੰ ਇੰਨਾ ਅੱਗੇ ਲੈ ਕੇ ਜਾਇਓ, ਸਾਡੇ ਇਲਾਕੇ 'ਚ ਜੋ ਰਾਮ ਰਾਜ્ય ਉਸ ਵੇਲੇ ਤੁਹਾਡਾ ਸੀਗਾ, ਅੱਜ ਉਹ ਰਾਮ ਰਾਜ્ય ਦੁਬਾਰਾ ਲੋਟੇ, ਲੋਕਾਂ 'ਚ ਪਿਆਰ ਹੋਵੇ, ਲੋਕ ਰੱਬ ਦਾ ਸਿਮਰਨ ਕਰਨ, ਇੱਕ ਦੂਜੇ ਦਾ ਚੰਗਾ ਮੰਗਣ, ਉਹਦੀ ਕਾਮਨਾ ਨੂੰ ਕਰਕੇ ਅੱਜ ਇਹ ਲੰਗਰ ਜਿਹੜਾ ਹੈਗਾ ਚੱਲ ਰਿਹਾ ਏ। ਇਹ ਪ੍ਰਭੂ ਸ਼੍ਰੀ ਰਾਮ ਜੀ ਦਾ ਗੁਣਗਾਨ ਕੀਤਾ ਜਾ ਰਿਹਾ ਏ। ਇਹ ਰਮਾਇਣ ਦਾ ਜਿਹੜਾ ਪਾਠ ਹੈ ਉਹ ਸੰਪੂਰਨ ਕੀਤਾ ਗਿਆ ਏ ਤੇ ਨਾਲ ਹਵਨ ਯੱਗ ਕੀਤਾ ਜਾ ਰਿਹਾ ਏ। ਇਹਦੀ ਕਾਮਨਾ ਨਾਲ ਮੈਂ ਪ੍ਰਭੂ ਸ਼੍ਰੀ ਰਾਮ ਜੀ ਅੱਗੇ ਦੁਬਾਰਾ ਫੇਰ ਹੱਥ ਜੋੜ ਕੇ ਇਹ ਅਰਦਾਸ ਕਰਦਾ, ਹੇ ਪ੍ਰਭੂ ਸ਼੍ਰੀ ਰਾਮ, ਸਾਡੀ ਯੂਨੀਅਨ ਦੇ ਉੱਪਰ ਐਡਾ ਆਪਣਾ ਮਿਹਰ ਭਰਿਆ ਹੱਥ ਰੱਖਿਓ ਕਿ ਇੱਥੇ ਬਹੁਤ ਖੁਸ਼ਹਾਲੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਹਰ ਇੱਕ ਬੰਦੇ ਦੇ ਮਨ 'ਚ ਖੁਸ਼ੀ ਹੋਵੇ। ਇਸੀ ਕਾਮਨਾ ਨਾਲ ਮੈਂ ਬਹੁਤ ਬਹੁਤ ਅਰਦਾਸ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪ੍ਰੋਗਰਾਮ ਸੀਗਾ।
ਅੱਜ ਜਿਹੜਾ ਹੈ ਅ, ਸ਼੍ਰੀ ਰਾਮ ਜੀ ਦਾ ਮੰਦਿਰ ਦੀ ਸਥਾਪਨਾ ਅੱਜ ਦੇ ਦਿਨ ਹੋਈ ਸੀ। ਅੱਜ ਪੂਰਾ ਸਾਲ ਹੋ ਗਿਆ। ਇਸ ਉਪਲਕਸ਼ ਦੇ ਵਿੱਚ ਅੱਜ ਜਿਹੜਾ ਇਹ ਕੜ੍ਹੀ ਚਾਵਲ ਦਾ ਤੇ ਹਲਵੇ ਦਾ ਲੰਗਰ ਲਗਾਇਆ ਗਿਆ ਤੇ ਸਾ ਮੇਰੀ ਅਪੀਲ ਹੈ ਸਾਰੇ ਦੇਸ਼ ਵਾਸੀਆਂ ਨੂੰ, ਇੱਕ ਤਾਂ ਸਭ ਤੋਂ ਪਹਿਲਾਂ ਵਧਾਈ ਹੈ ਔਰ ਮੇਰੀ ਅਪੀਲ ਹੈ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਕ- ਅ, ਚੱਲਦੇ ਇੱਕ ਸਾਲ ਹੋਇਆ, ਪਰਮਾਤਮਾ ਕਰਕੇ ਹਰ ਸਾਲ ਇਸ ਤਰ੍ਹਾਂ ਹੀ ਇਹਨੂੰ ਵੱਧ ਚੜ੍ਹ ਕੇ ਲਿਆਇਆ ਜਾਵੇ। ਧੰਨਵਾਦ।